ਫੰਡਮ ਮੌਕਾ ਨਹੀਂ ਦਿੱਤਾ ਯਾਰ। ਕੋਈ ਸਾਰੇ ਆਏ? ਕੋਸ ਵਾਲੇ ਆਏ। ਆਏ ਤਾਂ ਆਏ ਹੀ ਤੇ ਹੁਣ ਮੌਕਾ ਵੇਖਣਗੇ। ਤੇ ਕੋਈ ਹਲੇ ਕਾਰਵਾਈ ਅਜੇ ਨਹੀਂ। ਕੋਸ ਵਾਲੇ ਵੀ ਉਹੋ ਹੀ ਆ ਜਿਹੜੇ ਆ ਫਿਰ ਨਾ બીજી ਕੋਈ ਨਹੀਂ ਆਈ। ਕੋਈ ਨਹੀਂ ਆਇਆ। ਅਜੇ ਕਾਰਵਾਈ ਨਹੀਂ ਜੇ ਕੋਈ। ਡੇਢ ਘੰਟਾ ਹੋ ਗਿਆ ਜੇ। ਡੇਢ ਘੰਟੇ ਕਰਕੇ ਡੇਢ ਘੰਟਾ ਹੋ ਗਿਆ ਜੇ। ਘੰਟਾ ਡੇਢ ਘੰਟਾ ਹੋ ਗਿਆ ਜੇ ਇਦਾਂ ਜਿਹਾ ਛੜਕਦੇ ਉੱਤੇ ਰੋਲ ਤੇ ਡੇ। ਅੱਧ ਘੰਟਾ ਪਾਜੀ ਹੋ ਗਿਆ ਜੇ ਮੇਰੇ ਪਿੰਡ ਪਹੁੰਚਿਆ ਸੀ ਪਿੰਡਾਂ ਤੇਰੇ ਖਾਂਡੀ ਜਿਹੜੇ ਨੇ ਇਹ ਐਕਸੀਡੈਂਟ ਹੋਵੇ ਤੇ ਦਾਥ ਹੋ ਗਿਆ 1.5 ਘੰਟਾ ਹੋ ਗਿਆ ਪੁਲਿਸ ਕਾਰਵਾਈ ਨੂੰ ਰਹਿਆ ਕਰਨ ਕਿਸੇ ਨੇ ਕੋਈ ਪੁਲਿਸ ਕਾਰਵਾਈ ਨਹੀਂ ਕੋਈ ਅਜੇ ਤੱਕ ਐਂਬੂਲੈਂਸ ਨਹੀਂ ਕੋਈ ਸੁਣਾਈ ਨਹੀਂ ਹੈ ਗਈ ਮਹਾਜਨ ਹਸਪਤਾਲ ਦੇ ਵਿੱਚ ਦੇ ਅਕਲ ਦਾ ਹੁਣ ਆ ਗੱਲ ਬਾਤ ਆਹ ਬਾਤ ਕੁੜੀ ਨਾਲ ਹੀ ਨੂੰ ਮੌਕੇ ਦਾ ਸਾਰਾ ਪਤਾ ਹੈਗਾ ਤੇ ਇਹਦਾ ਇਹ ਵਿਚਾਰੇ ਦਾ ਘਰ ਦਾ ਜਿਹੜਾ ਨਾ ਬਿਲਕੁਲ ਉਹ ਦੀਵਾ ਬੁਝਣ ਵਾਲੀ ਗੱਲ ਹੋ ਗਈ ਜੇ ਇੱਕ ਲੱਤਾਂ ਤੋਂ ਆਰੀ ਜਿਹੜਾ ਭਰਾ ਉਹ ਘਰ ਬੈਠਾ ਜੇ ਤੇ ਇਹ ਇਹ ਵਿਚਾਰੀ ਨੇ ਧੀ ਜਵਾਈ ਆਤੀ ਤੇ ਆ ਜਵਾਈ ਨੂੰ ਪੁੱਤ ਬਣਾਇਆ ਇਹ ਤੇ ਇਹਨਾਂ ਦੇ ਸਿੱਤੇ ਘਰ ਦੀਵਾ ਬੁਝ ਗਈ ਇਹ ਘਰ ਦਾ ਤੇ ਗੱਡੀ ਨੰਬਰ ਆ ਵੀਰ ਨੂੰ ਹੁਣੇ ਲਿਖਾ ਕੇ ਕਿਹਾ ਜੀ ਕਿਹੜਾ ਕਾਸਟ ਆ ਜੀ ਆਪਾਂ ਦੱਸੋ ਗੱਡੀ ਨੰਬਰ ਬਾਜੀ ਆਪ ਦੱਸੋ ਆ ਗੱਡੀ ਨੰਬਰ ਦੱਸੋ ਜੀ ਕਿਹੜੀ ਗੱਡੀ ਹੈ ਗੱਡੀ ਨੰਬਰ ਐਚ 4 140 ਕਿਹੜੀ ਗੱਡੀ ਹੈ ਗੱਡੀ ਦਾ ਨਹੀਂ ਸਤਾ ਪਹਿਲਾਂ ਨੰਬਰ ਆ ਗਿਆ ਗੱਡੀ ਗਿਆ ਪਈ ਆ ਜਨ ਨੂੰ ਹਰਿਆਣਾ ਨੰਬਰ ਗੱਡੀ ਜੀ ਤੇ ਫਿਰ ਬੋਲੇ ਭਾਈ ਕਿਹੜਾ ਨੰਬਰ ਹੈ ਐਚ 4 140 ਠੀਕ ਹੈ 40 2 40 ਭਾਈ 2 3 ਘੰਟੇ ਹੋ ਗਏ ਜਾਨੂੰ ਬੈਠਾ ਨੇ ਤੇ ਮੈਂ ਉਪਰ ਤੋਂ ਚੱਲ ਕੇ ਵੀ ਆ ਗਿਆ ਕੋਈ ਸੁਣਵਾਈ ਨਹੀਂ ਹੋਣੀ ਕੋਸਾ ਨੇ ਇੱਥੇ ਆਏ ਨੇ ਚਲੇ ਗਏ ਨੇ ਪੋਕਰੀ ਕਿੰਨੇ ਦੇ ਕਣੀਆ ਨੇ ਪੈਂਦਾ ਆ ਕਰੀਗੇ ਤੇ ਫਰਕ ਇੰਜ ਪੈਂਦਾ ਵਾ ਸਾਨੂੰ ਕੋਈ ਸਮਝ ਨਹੀਂ ਲੱਗਦੀ ਕੀ ਗੰਦੇ ਆ ਕੀ ਲੱਗਦੇ ਤੁਹਾਡੇ ਮੇਰੇ ਘਰ ਨੂੰ ਹੀ ਆ ਇਹ ਉਹਦਾ ਘਰ ਵਾ ਉਹਨਾਂ ਦੇ ਹੈ ਕੋਈ ਨਹੀਂਗਾ ਇਹ ਤਾਂ ਆਜਮਪੁਰੇ ਰਹਿੰਦੇ ਨੇ ਇਹਦਾ ਭਰਾ ਵਾ ਉਹ ਲਤੋਂ ਉਧਾਂ ਹੀ ਆ ਉਹ ਟੱਕਾ ਤਾਂ ਜਾਮ ਕੀਤਾ ਟੱਕਾ ਇਹ ਕਰਕੇ ਜਾਮ ਕੀਤਾ ਇਹਦੱਕ ਕਿਸੇ ਦੀ ਕੋਈ ਸੁਣਾਈ ਨਹੀਂ ਹੋਈ ਘੰਟਾ ਡੇਢ ਘੰਟਾ ਹੋ ਗਿਆ ਉਹ ਸਾਰੇ ਬੁੱਧੀ ਚੁੱਪ ਕਰਕੇ ਮੁਰਦੀ ਜਾਂਦੀ ਹੈ ਟੱਕਾ ਇਹ ਕਰਕੇ ਜਾਮ ਕੀਤਾ ਗਿਆ ਕੋਈ ਨਾ ਕੋਈ ਕਾਰਵਾਈ ਤਾਂ ਸੁਣਾਈ ਹੋਣੀ ਚਾਹੀਦੀ ਹੈ ਨਾ ਉਹ ਨਹੀਂ ਚਾਹੀਏ ਜੇਕਰ ਚੂੜੀਆਂ ਮੋਹਜਨਾ ਹਸਪੀਟਲ ਤੇ ਲਾਗੇ ਖਲੋਤੇ ਆ ਆਜੋਂਪੁਰ ਤੋਂ ਜੇ ਸਾਡੇ ਭਰਾਵਾ ਨਾਲ ਇਹਨਾਂ ਦੀ ਵਾਈਫਸ ਉਹਨੇ ਜਿਹੜੀ ਨੂੰਹ ਹੀ ਨਾਲੋਂ ਜਾ ਰਹੇ ਯਾਰ ਵੇਖੋ ਖਲੋਤੀ ਲਾਗੇ ਤੇ ਇਹਦੇ ਕੋਲ ਹੀ ਇੱਥੇ ਆ ਬੱਸ ਮੰਡੀ ਦੇ ਕੋਲ ਹੀ ਕੋਈ ਅਣਜਾਣ ਗੱਡੀ ਆ ਜਿਹੜਾ ਕਿ ਇਹਨਾਂ ਨੂੰ ਫੇਟ ਮਾਰ ਕੇ ਸੁੱਟ ਗਿਆ ਤੇ ਇਹਨਾਂ ਦੀ ਮਦਰ ਦੀ ਜਿਹੜੀ ਮੌਤ ਹੋ ਗਈ ਆ ਜੀ ਗੱਡੀ ਨਾਲ ਕੇ ਤੋਰੀ ਓਕੇ ਤਾਂ ਮੌਤ ਹੋ ਗਈ ਆ ਤੇ ਇਹ ਦੱਸ ਰਿਹਾ ਵੀ ਇਲਾਕੇ ਦੇ ਪ੍ਰਸ਼ਾਸਨ ਵੀ ਆਇਆ ਪਰ ਉਹ ਇੱਕ ਵਾਰੀ ਇੱਥੋਂ ਚਲਾ ਗਿਆ ਵਾ ਫਿਰ ਉਹਨਾਂ ਨੇ ਆਪਣਾ ਰੋਡ ਜਿਹੜਾ ਬੰਦ ਕਰਤਾ ਡੈੱਡ ਬੋਡੀ ਇੱਥੇ ਰੱਖੀ ਆ ਕਿ ਬੰਦ ਦੀ ਘਰ ਵੀ ਪ੍ਰਸ਼ਾਸਨ ਕਰੇ ਇਹਨਾਂ ਨੂੰ ਭਰੋਸਾ ਦਿਵਾਵੇ ਤਾਂ ਜੋ ਇਹ ਰੋਡ ਜਿਹੜਾ ਜੀ ਟਾਈਮ ਨਾਲ ਖੁੱਲ੍ਹ ਜਾਵੇ ਦਾ ਪਾੜ ਲਗਾਈ ਮਟਾਰ ਉੱਤੇ ਸੀਂਦ ਹੋਇਆ ਉੱਥੇ ਮੌਕੇ ਤੇ ਪਹੁੰਚੇ ਆ ਤੇ ਮੌਕੇ ਦਾ ਆ ਕੇ ਵੇਖਿਆ ਤੇ ਜਾਨੀ ਦਰਦ ਹੋ ਗਈ ਆ ਜਿਹੜੀ ਬੰਦ ਕਰ ਰਹੀ ਆ ਉਹ ਲੱਗੇ ਕਾਰ ਦੇ ਨਹੀਂ ਕਰਤੀ ਜਾਂਦੀ ਆ ਬਾਟਿੰਗ ਪਾਰ ਲਗਾਈ ਮਟਾਰ ਉੱਤੇ ਜਿੰਦੜਾ ਉਥੇ ਮੌਕੇ ਤੇ ਪਹੁੰਚੇ ਆ ਤੇ ਮੌਕੇ ਦਾ ਆ ਕੇ ਵੇਖਿਆ ਤੇ ਜਾਨੀ ਡੱਤ ਹੋ ਗਈ ਆ ਜਿਹੜੀ ਬੰਦ ਕਰ ਲਈ ਆ ਉਹ ਲੱਗੇ ਕਾਰੇ ਚਲ ਕੀਤੀ ਜਾਂਦੀ ਆ ਬਾਕੀ ਜਿਹੜੀ ਜੰਮੀ